ਪੰਜਾਬ 'ਚ ਲੁਧਿਆਣਾ ਵਿਖੇ ਵੱਖ-ਵੱਖ ਵਰਗ 'ਚ ਵੱਖ-ਵੱਖ ਬੱਚਿਆਂ ਦੀਆਂ ਕੌਮੀ ਖੇਡਾਂ ਦੀ ਸ਼ੁਰੂਆਤ ਹੋਈ, ਜਿਸ ਦਾ ਉਦਘਾਟਨ ਪੰਜਾਬ ਦੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਵੱਲੋਂ ਕੀਤਾ ਗਿਆ। ਇਸ ਮੌਕੇ ਵੱਡੀ ਗਿਣਤੀ ਵਿੱਚ ਸਕੂਲੀ ਬੱਚਿਆਂ ਨੇ ਹਿੱਸਾ ਲਿਆ। ਸੁਣਾਉਂਦੇ ਹਾਂ ਤੁਹਾਨੂੰ ਹੋਰ ਕੀ ਕੁਝ ਕਿਹਾ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਨੇ।
ਅੱਜ 67ਵੇਂ ਨੈਸ਼ਨਲ ਗੇਮਸ, ਸਕੂਲ ਗੇਮਸ ਦਾ ਸ਼ੁਭ ਆਰੰਭ ਹੈ ਤੇ ਪੂਰੇ ਪੰਜਾਬ ਦੇ ਵਿੱਚੋਂ ਬੱਚੇ ਆਏ ਹੈ ਇੱਥੇ। ਤਿੰਨ ਗੇਮਾਂ ਦਾ ਸ਼ੁਭ ਆਰੰਭ ਇੱਥੇ ਹੈ ਤੇ ਪੂਰੇ ਪੰਜਾਬ ਦੇ ਵਿੱਚ ਵੱਖ-ਵੱਖ ਗੇਮਸ, ਵੱਖ-ਵੱਖ ਸੈਕਸ਼ਨਸ, ਵੱਖ-ਵੱਖ ਅੰਡਰ ਏਜਸ ਗੇਮ ਦੀ ਇਹ ਸ਼ੁਰੂਆਤ ਹੋ ਰਹੀ ਹੈ। ਤੇ ਆਪ ਸਭ ਨੂੰ ਪਤਾ ਹੈ ਕਿ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਦੀ ਅਗਵਾਈ ਹੇਠ ਪੰਜਾਬ ਦੇ ਵਿੱਚ ਸਿੱਖਿਆ ਕ੍ਰਾਂਤੀ ਚੱਲ ਰਹੀ ਹੈ। ਸਾਲ 2023 ਪੰਜਾਬ ਦੇ ਸਿੱਖਿਆ ਮਹਿਕਮੇ ਲਈ ਇੱਕ ਇਤਿਹਾਸਿਕ ਮੀਲ ਪੱਥਰ ਸਾਬਿਤ ਹੋਇਆ, ਜਿਸ ਦੇ ਵਿੱਚ ਅਸੀਂ 12,710 ਕੱਚੇ ਟੀਚਰ ਜੋ 3500, 5500, 6500 ਲੈਂਦੇ ਸੀ, ਅੱਜ ਉਹ ਹੁਣ ਪਿਛਲੇ ਕਈ ਮਹੀਨਿਆਂ ਤੋਂ ਉਹਨਾਂ ਦੀ ਸਨਮਾਨਜਨਕ ਤਨਖਾਹ ਹੈ 23-23, 24-24 ਹਜ਼ਾਰ, 20-20 ਹਜ਼ਾਰ ਰੁਪਇਆ ਉਹ ਤਨਖਾਹ ਲੈ ਰਹੇ ਨੇ। ਇਸ ਦੇ ਨਾਲ ਹੀ ਅੱਜ ਇਸ ਗੱਲ ਦਾ ਗਵਾਹ ਪੂਰਾ ਪੰਜਾਬ ਤੇ ਪੂਰਾ ਦੇਸ਼ ਹੈ ਕਿ ਪੰਜਾਬ ਦੇ ਸਰਕਾਰੀ ਸਕੂਲਾਂ ਦੀ ਨੁਹਾਰ ਬਦਲ ਰਹੀ ਹੈ। ਅੱਜ ਤੱਕ ਕਦੀ ਤੁਸੀਂ ਇਹ ਸੁਣਿਆ ਨਹੀਂ ਹੋਣਾ ਕਿ ਸਕੂਲਾਂ ਦੇ ਉੱਤੇ ਇੰਨਾ ਪੈਸਾ, ਜਿਵੇਂ ਲੁਧਿਆਣੇ ਦਾ ਜਿਹੜਾ ਜਵਾਹਰ ਨਗਰ ਕੈਂਪ ਦਾ ਸਕੂਲ ਹੈ, ਉਹਦੀ ਜਿਹੜੀ ਜਗ੍ਹਾ ਹੈ ਉਹ ਤੁਸੀਂ ਦੇਖ ਸਕਦੇ ਸੀ, ਤੁਸੀਂ ਸਭ ਸ਼ਹਿਰ ਦੇ ਪੱਤਰਕਾਰ ਹੋ, ਸਭ ਤੋਂ ਪ੍ਰਾਈਮ ਪ੍ਰਾਪਰਟੀ ਹੈ, ਪਰ ਸਕੂਲ ਦੀ ਹਾਲਤ ਬਹੁਤ ਮਾੜੀ। 17.5 ਕਰੋੜ ਰੁਪਏ ਦੇ ਨਾਲ ਉਹ ਸ਼ਹਿਰ ਦਾ ਸਭ ਤੋਂ ਸੋਹਣਾ ਸਕੂਲ ਬਣੂਗਾ। ਸ਼ਹਿਰ ਦਾ ਕੋਈ private school in terms of infrastructure ਉਹਦਾ ਹਾਨੀ ਨਹੀਂ ਹੋਊਗਾ। ਨਾਲ ਹੀ ਜਿਹੜਾ ਹੈ, ਇਸ ਤੋਂ ਇਲਾਵਾ ਸਾਡੇ ਸਕੂਲ ਆਫ ਐਮੀਨੈਂਸ ਦੇ ਬੱਚਿਆਂ ਨੂੰ ਐਕਸਪੋਜ਼ਰ ਵਿਜ਼ਿਟ, ਪੰਜਾਬ ਦਾ ਕੋਈ, ਤੁਹਾਡੇ ਵੀ ਬੱਚੇ ਪ੍ਰਾਈਵੇਟ ਸਕੂਲਾਂ 'ਚ ਪੜ੍ਹਦੇ ਹੋਣੇ, ਉੱਥੇ ਵੀ ਉਹਨਾਂ ਨੂੰ ਫੈਸਿਲਿਟੀਆਂ ਨਹੀਂ ਹੈਗੀਆਂ। ਸਾਡੇ ਸਕੂਲ ਆਫ ਐਮੀਨੈਂਸ ਦੇ ਬੱਚੇ ਅਗਰ ਉਹ ਕਹਿੰਦੇ ਆ ਕਿ ਅਸੀਂ UPSC crack ਕਰਨਾ ਚਾਹੁੰਦੇ ਹਾਂ, ਸਿਰਫ ਸਾਡੇ ਸਕੂਲਾਂ ਦੇ ਬੱਚਿਆਂ ਨੂੰ ਓਪਰਚੁਨਿਟੀਜ਼ ਹੈ ਕਿ ਉਹ DCs ਦੇ ਨਾਲ, SSPs ਦੇ ਨਾਲ, ਕਮਿਸ਼ਨਰਸ ਦੇ ਨਾਲ ਬੈਠ ਕੇ ਮੀਟਿੰਗਾਂ ਕਰਦੇ ਆ। ਅਗਰ ਉਹ ਕਹਿੰਦੇ ਅਸੀਂ NDA 'ਚ ਜਾਣਾ ਚਾਹੁੰਦੇ ਆ, we send them to cantonments। ਉਹ ਕਰਨਲਾਂ ਦੇ ਨਾਲ, ਉਹ ਬ੍ਰਿਗੇਡੀਅਰਾਂ ਦੇ ਨਾਲ ਉਹ ਦੇਖਦੇ ਆ ਕਿ how army works. ਅਗਰ ਉਹ ਕਹਿੰਦੇ ਅਸੀਂ ਸਾਇੰਟਿਸਟ ਬਣਨਾ ਚਾਹੁੰਦੇ ਆ, ਤਾਂ ਉਹ ਇਸਰੋ ਜਾ ਕੇ ਸਪੇਸ ਲਾਂਚਸ, ਸ਼ਟਲ ਲਾਂਚਸ ਜਿਹੜੇ ਹੈ, ਸਪੇਸ ਏਅਰਕ੍ਰਾਫਟ ਲਾਂਚਸ ਹੈ, ਉਹਨਾਂ ਦਾ ਲਾਂਚ ਦੇਖਦੇ ਆ। ਇਹ ਸਾਰਾ ਕੁਝ ਜਿਹੜਾ ਹੈ ਐਕਸਪੋਜ਼ਰ ਵਿਜ਼ਿਟਸ, ਨੀਟ ਦੇ ਸਪੈਸ਼ਲ ਕੈਂਪ, JEE ਦੇ ਦਿੱਲੀ ਤੋਂ ਸਪੈਸ਼ਲ ਟੀਚਰਸ ਬੁਲਾ ਬੁਲਾ ਕੇ ਅਸੀਂ ਉਹਨਾਂ ਦੇ ਕੈਂਪ ਲਵਾ ਰਹੇ ਹਾਂ। ਤੇ ਮੈਨੂੰ ਪੂਰਾ ਵਿਸ਼ਵਾਸ ਹੈ ਕਿ ਅਗਲੇ 2-3 ਸਾਲਾਂ ਦੇ ਵਿੱਚ ਸਾਡੇ ਆ ਜਿਹੜੇ ਸਕੂਲ ਆਫ ਐਮੀਨੈਂਸ ਦੇ ਬੱਚੇ ਹੈ, ਇਸ ਵਾਰੀ ਪਹਿਲਾ ਸਾਲ ਸੀ, ਇਸ ਵਾਰੀ ਦੂਜੇ ਸਾਲ ਦੀ ਦਾਖਲਾ ਹੋਊਗਾ ਤੇ ਇਹ ਪੰਜਾਬ ਦਾ ਭਵਿੱਖ ਤੈਅ ਕਰਨਗੇ।
ਅੱਛਾ ਹਰਜੋਤ ਜੀ, ਇੱਕ ਰਾਜਪਾਲ ਨੇ ਅਮਨ ਅਰੋੜਾ ਨੂੰ ਲੈ ਕੇ
ਮੈਂ ਤੁਹਾਨੂੰ ਹਮੇਸ਼ਾ ਜੀ ਜਦੋਂ ਵੀ ਆਉਂਦਾ, ਮੇਰਾ ਸਿੱਖਿਆ ਮਹਿਕਮਾ ਹੈ, ਮੈਨੂੰ ਬਹੁਤ ਖੁਸ਼ੀ ਹੋਊਗੀ ਤੁਸੀਂ ਮੈਨੂੰ ਬਲਕਿ ਸਕੂਲਾਂ ਦੀ ਕਮੀਆਂ ਦੱਸਿਆ ਕਰੋ ਜੀ, ਆਹ ਵਾਲੇ ਸਕੂਲ 'ਚ ਆਹ ਕਰਨਾ, ਉਹ ਵਧੀਆ।
ਸਕੂਲ ਦੀ ਗੱਲ ਕਰਦੇ ਹਾਂ ਤੇ ਗਿਆਸਪੁਰਾ ਸਕੂਲ ਦੇ ਵਿੱਚ 9 ਤੋਂ 10,000 ਬੱਚਾ ਇਸ ਸਮੇਂ
ਨਹੀਂ ਜੀ, ਤੁਹਾਡੀ ਗਲਤ ਗੱਲ ਜਾਣਕਾਰੀ ਹੈ ਜੀ। 5200 ਬੱਚਾ ਹੈ ਗਿਆਸਪੁਰਾ ਸਕੂਲ ਦੇ ਵਿੱਚ। ਮੇਰੇ ਕੋਲ ਇੱਕ ਇੱਕ ਬੱਚੇ ਸਕੂਲ ਦਾ ਅੰਕੜਾ ਜਿਹੜਾ ਹੈ, 20,000 ਸਕੂਲ ਹੈ ਤਕਰੀਬਨ। ਮੈਂ ਹੁਣ ਤੱਕ 700 ਸਕੂਲਾਂ ਦੇ ਵਿੱਚ ਆਪ ਜਾ ਕੇ ਵਿਜ਼ਿਟ ਕਰ ਚੁੱਕਿਆ। ਗਿਆਸਪੁਰਾ ਸਕੂਲ ਦੇ ਵਿੱਚ 5000 ਬੱਚੇ ਪੜ੍ਹ ਰਹੇ ਆ। ਅਸੀਂ ਉੱਥੇ ਵੀ ਹੋਰ ਕਮਰਿਆਂ ਲਈ ਉਹਨੂੰ ਹੋਰ ਵੀ ਸਟਰੈਂਥਨ ਕਰ ਰਹੇ ਹਾਂ। ਪਲੱਸ ਲੁਧਿਆਣਾ ਜਿਹੜਾ ਸ਼ਹਿਰ ਹੈ, ਅਸੀਂ ਇੰਪਰੂਵਮੈਂਟ ਟਰਸਟ ਨਾਲ ਮਿਲ ਕੇ, ਐਮਐਲਏ ਸਾਹਿਬ ਨਾਲ ਵੀ ਕੱਲ੍ਹ ਸ਼ਾਮੀ ਵੀ ਅਸੀਂ ਜਗ੍ਹਾ ਦੇਖ ਰਹੇ ਹਾਂ, ਕਿਉਂਕਿ ਸ਼ਹਿਰ ਪਿੰਡਾਂ ਦੇ ਵਿੱਚ ਤਾਂ ਜਗ੍ਹਾ ਹੁੰਦੀ ਹੈ, ਪਰ ਸ਼ਹਿਰ ਦੀ ਆਬਾਦੀ ਬਹੁਤ ਵੱਧ ਗਈ, ਕਈ ਗੁਣਾ ਹੋ ਚੁੱਕੀ ਹੈ। ਨਵੇਂ ਸਕੂਲ, ਸਰਕਾਰੀ ਸਕੂਲ ਨਹੀਂ ਬਣੇ, ਤਾਂ ਅਸੀਂ ਇਸ ਕਰਕੇ ਜਿੱਥੇ ਜਿੱਥੇ ਵੀ ਸਾਨੂੰ ਇੰਪਰੂਵਮੈਂਟ ਟਰਸਟ ਤੋਂ ਜਾਂ ਫਿਰ with the help of DC Ludhiana, ਅਸੀਂ ਜਿੱਥੇ ਜਿੱਥੇ ਵੀ ਸਾਨੂੰ ਜਗ੍ਹਾਵਾਂ ਮਿਲ ਰਹੀਆਂ, ਅਸੀਂ ਉੱਥੇ ਗਲਾਡਾ ਦੀ ਮਦਦ ਦੇ ਨਾਲ ਅਸੀਂ ਨਵੇਂ ਜਿਹੜੇ ਸਕੂਲ ਹੈ ਉਹਨਾਂ ਲਈ ਸਾਈਟਸ, ਅਸੀਂ ਇੱਕ ਸਾਈਟ ਆਤਮ ਨਗਰ ਆਇਡੈਂਟੀਫਾਈ ਕੀਤੀ ਹੈ, ਇੱਕ ਸਾਈਟ ਅਸੀਂ ਤਾਜਪੁਰ ਰੋਡ ਤੇ ਕੀਤੀ ਹੈ ਤੇ ਅਸੀਂ ਉੱਥੇ ਨਵੇਂ ਸਕੂਲ ਵੀ ਬਣਾ ਰਹੇ ਹਾਂ ਤਾਂ ਕਿ ਉੱਥੋਂ ਬੱਚਿਆਂ ਦਾ ਪ੍ਰੈਸ਼ਰ ਘਟ ਸਕੇ।
ਸਰ, ਇੱਕ ਠੰਡ ਕਾਫੀ ਪੈ ਤੁਹਾਨੂੰ ਲੱਗਦਾ ਸਕੂਲਾਂ ਦੀ?
ਮੈਂ ਤੁਹਾਨੂੰ ਇੱਕ ਠੰਡ ਦੇ ਉੱਤੇ ਜੀ ਦੱਸ ਦਿੰਦਾ। ਇਸ ਵਾਰੀ ਦੇਖੋ, ਇੱਕ ਅਕੈਡਮਿਕ ਈਅਰ ਦੇ ਵਿੱਚ ਬੱਚਿਆਂ ਦੀ ਮਾਨਸਿਕਤਾ ਦੇ ਲਈ ਬਹੁਤ ਜ਼ਰੂਰੀ ਹੁੰਦਾ ਹੈ ਕਿ 230 ਦਿਨ ਸਕੂਲ ਲੱਗੇ। ਪਿਛਲੇ ਇਸ ਸਾਲ ਹੜ੍ਹ ਵੀ ਆਏ ਸੀ, ਤਾਂ ਆਪਾਂ 200 ਦਿਨ ਵੀ ਅਕੈਡਮਿਕ ਈਅਰ ਪੂਰਾ ਨਹੀਂ ਕਰ ਰਹੇ। ਇਸ ਕਰਕੇ ਦੂਜੀ ਗੱਲ, ਲੋਕ ਸਭਾ ਚੋਣਾਂ ਕਰਕੇ ਇਸ ਸਾਲ ਦਾ ਜਿਹੜਾ ਅਕੈਡਮਿਕ ਜਿਹੜਾ ਪੇਪਰ ਹੈ, ਉਹ ਬਹੁਤ ਐਡਵਾਂਸ ਹੈ। 6 ਫਰਵਰੀ, 7 ਫਰਵਰੀ ਤੋਂ ਇਮਤਿਹਾਨ ਸ਼ੁਰੂ ਹੋ ਜਾਣੇ ਹੈ ਬੱਚਿਆਂ ਤੇ ਉਸੇ ਹਿਸਾਬ ਨਾਲ ਅਗਲਾ ਸਾਲ ਜਿਹੜਾ ਐਡਮਿਸ਼ਨ ਹੈ, ਉਹ ਵੀ ਪਹਿਲਾਂ ਸ਼ੁਰੂ ਹੋਣਗੀਆਂ। ਇਸ ਕਰਕੇ ਜਿਹੜੀ ਮਜਬੂਰੀ ਹੈ, ਮੈਂ ਆਪ ਸਮਝਦਾ ਠੰਡ ਬਹੁਤ ਜ਼ਿਆਦਾ ਹੈ, ਪਰ ਇਸ ਮਜਬੂਰੀ ਨੂੰ ਦੇਖਦੇ ਹੋਏ ਕਿ ਬੱਚਿਆਂ ਦੀ ਜਿਹੜੀ ਪੜ੍ਹਾਈ ਹੈ, ਉਹ ਬਹੁਤ ਜ਼ਿਆਦਾ ਨੁਕਸਾਨ ਜਿਹੜਾ ਹੋਇਆ ਇਸ ਵਾਰੀ ਹੜ੍ਹਾਂ ਕਰਕੇ ਵੀ। ਆਪਾਂ ਨੂੰ ਪੰਜਾਬ ਦੇ 13-14 ਜ਼ਿਲ੍ਹੇ ਪ੍ਰਭਾਵਿਤ ਰਹੇ ਸੀ, ਉੱਥੇ ਵੀ ਛੁੱਟੀਆਂ ਕਰਨੀਆਂ ਪਈਆਂ, ਤਾਂ 200 ਦਿਨ ਵੀ ਪੂਰੇ ਨਹੀਂ ਹੋ ਰਹੇ ਸੀਗੇ ਇਸ ਕਰਕੇ। ਤੇ ਦੂਜਾ ਲੋਕ ਸਭਾ ਇਲੈਕਸ਼ਨ ਕਰਕੇ ਐਗਜ਼ਾਮਸ ਪ੍ਰੀਪੋਨ ਹੈ, ਇੱਕ ਮਹੀਨਾ ਪਹਿਲਾਂ ਇਮਤਿਹਾਨ ਹੋ ਰਹੇ ਆ, ਯਾਨੀ ਮਹੀਨਾ ਵੀ ਨਹੀਂ ਰਹਿ ਗਿਆ, ਕਿਤੇ ਕਿਤੇ ਤਾਂ ਪ੍ਰੀ ਬੋਰਡ ਲਈ ਟਾਈਮ ਵੀ ਨਹੀਂ ਬਚਿਆ, ਇਸ ਕਰਕੇ ਜੀ।
ਸਰ, ਖਿਡਾਰੀਆਂ ਬਾਰੇ ਕੀ ਕਹੋਗੇ ਜੀ? ਨੈਸ਼ਨਲ ਗੇਮਾਂ ਦਾ ਉਦਘਾਟਨ ਕਰਨ ਜਾ ਰਹੇ ਹੋ।
ਜੀ ਜੀ।
ਸਕੂਲ ਆਫ ਐਮੀਨੈਂਸ, ਜਿਹੜੇ ਮੈਰੀਟੋਰੀਅਸ ਸਕੂਲ ਆਲਰੇਡੀ ਐਗਜ਼ਿਸਟਿੰਗ ਨੇ ਫॉर the brighter state.
ਜੀ, ਇਸ ਵਾਰੀ ਮੈਂ ਤੁਹਾਨੂੰ ਇਹ ਵੀ ਦੱਸ ਦੇਵਾਂ, ਇਸ ਵਾਰੀ ਮੈਰੀਟੋਰੀਅਸ ਅਤੇ school of eminence the exam ਇਕੱਠਾ ਹੋਊਗਾ। We will have one entrance exam for both the things, ਤਾਂ ਕਿ ਅਸੀਂ ਪਲੱਸ ਮੈਰੀਟੋਰੀਅਸ ਬੱਚਿਆਂ ਨੂੰ ਵੀ, ਕਹਿਣ ਨੂੰ ਮੈਰੀਟੋਰੀਅਸ ਸਕੂਲ ਤਾਂ ਬਣਾ ਦਿੱਤੇ ਸੀ, ਪਰ ਤੁਸੀਂ ਨਾ ਉਹਨਾਂ ਦੇ ਲਈ ਕੋਈ ਐਕਸਟਰਾ ਕੋਚਿੰਗ, ਨਾ ਹੀ ਕੋਈ ਐਕਸਪੋਜ਼ਰ ਵਿਜ਼ਿਟਸ, ਕੋਈ ਵੀ ਫੈਸਿਲਿਟੀ ਨਹੀਂ ਸੀ। So we will give the same facilities ਜੋ ਸਕੂਲ ਆਫ ਐਮੀਨੈਂਸ ਦੇ ਬੱਚਿਆਂ ਨੂੰ ਸੁਵਿਧਾਵਾਂ ਮਿਲਦੀਆਂ ਹੈ, ਉਹੀ ਸੁਵਿਧਾਵਾਂ ਹੁਣ ਮੈਰੀਟੋਰੀਅਸ ਬੱਚਿਆਂ
ਜੀ, ਲਾਸਟ ਕੁਐਸਚਨ ਹੈ ਸਰ, ਜਿਸ
Have any coaching, ਉਸ ਤੋਂ ਬਾਅਦ ਉਹਨਾਂ ਕੋਲ ਇੰਟਰਨੈਟ ਫੈਸਿਲਿਟੀਜ਼।
ਮੈਂ ਤੁਹਾਨੂੰ ਕਹਿ ਦਿੱਤਾ, same facility.
Sir, last question ਹੈ, ਜਿਸ ਤਰ੍ਹਾਂ ਕਿ ਕਾਰਪੋਰੇਸ਼ਨ ਲੁਧਿਆਣਾ ਨੇ ਇੱਕ ਨਵਾਂ ਸਕੈਂਡਲ ਉਜਾਗਰ ਕੀਤਾ ਤਾਂ ਠੀਕ ਹੈ।
ਉਹਦੇ ਬਾਰੇ ਲੋਕਲ ਐਮਐਲਏ ਸਾਹਿਬ।
ਸਰ, ਕੀ ਕਹਿਣਾ ਚਾਹੋਗੇ ਤੁਸੀਂ ਸਰ?
ਗੋਗੀ ਜੀ, ਆਓ ਤੁਹਾਡਾ।